ਦੇ ਦਾਅਵਿਆਂ ਤੇ ਵਾਅਦਿਆਂ ਦੀ ਨਿਕਲੀ ਫੋਕ। ਮਾਨਸਾ ਦੀ ਭੀਖੀ ਦੇ ਵਿੱਚ ਦਾਣਾ ਮੰਡੀ ਦੇ ਪ੍ਰਬੰਧ ਤੁਸੀਂ ਤਸਵੀਰਾਂ ਦੇ ਵਿੱਚ ਹੀ ਦੇਖ ਲਓ। ਇੱਕ ਬਰਸਾਤ ਨੇ ਹੀ ਸਾਰੀ ਪੋਲ ਖੋਲ ਕੇ ਰੱਖ ਦਿੱਤੀ। ਜਿੱਥੇ ਸਰਕਾਰ ਚੀਕ ਚੀਕ ਕੇ ਕਹਿੰਦੀ ਆ, ਸਰਕਾਰ ਦੇ ਮੰਤਰੀ ਚੀਕ ਚੀਕ ਕੇ ਕਹਿੰਦੇ ਨੇ ਮੰਡੀਆਂ ਦੇ ਵਿੱਚ ਤਾਂ ਜੀ ਪੁਖਤਾ ਪ੍ਰਬੰਧ ਨੇ, ਲਿਫਟਿੰਗ ਤਾਂ ਝੱਟ ਹੋ ਰਹੀ ਆ। ਤਾਂ ਫਿਰ ਇਹ ਗੱਲ ਅਸੀਂ ਨਹੀਂ ਕਹਿੰਦੇ ਕਿ ਲਿਫਟਿੰਗ ਝੱਟ ਹੋ ਰਹੀ ਆ ਜਾਂ ਫਿਰ ਲਿਫਟਿੰਗ ਨਹੀਂ ਹੋ ਰਹੀ। ਤੁਹਾਨੂੰ ਕਿਸਾਨ ਦੀ ਜ਼ੁਬਾਨੀ ਸੁਣਾਉਂਦੇ ਆ ਜੋ ਮੰਡੀ ਦੇ ਵਿੱਚ ਬੈਠਾ, ਜੋ ਮੰਡੀਆਂ ਦੇ ਵਿੱਚ ਰੁਲ ਰਹੇ ਨੇ ਕਿਸਾਨ। ਜਿਵੇਂ ਗੀਤਾਂ ਦੇ ਵਿੱਚ ਕਿਹਾ ਜਾਂਦਾ, ਮੰਡੀਆਂ 'ਚ ਜੱਟ ਰੁਲਦਾ, ਚੁੱਲ੍ਹੇ ਮੂਹਰੇ ਰੁਲਦੀ ਰਕਾਨ। ਤਾਂ ਹੁਣ ਮੰਡੀਆਂ ਦੇ ਵਿੱਚ ਜੱਟ ਹਲੇ ਵੀ ਰੁਲ ਰਹੇ ਨੇ। ਸੁਣੋ ਫਿਰ ਤੁਸੀਂ ਲਿਫਟਿੰਗ ਨੂੰ ਲੈ ਕੇ ਖੁਲਾਸੇ।
ਹਾਂਜੀ ਚੇਅਰਮੈਨ ਸਾਹਿਬ, ਗੱਲ ਇਹ ਹੈ ਵੀ ਦਾਣਾ ਮੰਡੀ ਭਿੱਖੀ ਵਿਖੇ ਲਿਫਟਿੰਗ ਦੀ ਆੜ੍ਹਤੀਏ ਦੋਸ਼ ਲਾ ਰਹੇ ਹੈ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ, ਇਹਦੇ ਬਾਰੇ ਦਿਓ ਜਾਣਕਾਰੀ।
ਨਹੀਂ, ਬਿਲਕੁਲ ਨਹੀਂ। ਦੇਖੋ, ਤੁਸੀਂ ਆ ਪਹਿਲਾਂ ਵੀ ਦੌਰਾ ਕੀਤਾ ਇੱਥੇ ਆ ਕੇ, ਸਮੂਥਲੀ ਕੰਮ ਚੱਲ ਰਿਹਾ। ਕੋਈ ਮੇਰੇ ਵੱਲੋਂ, ਮੇਰੀ ਕਮੇਟੀ ਵੱਲੋਂ ਜਾਂ ਲਿਫਟਿੰਗ ਦੀ ਐਸੀ ਕੋਈ ਪ੍ਰੋਬਲਮ ਨਹੀਂ ਹੈਗੀ ਹੈ। ਜੇ ਕੋਈ ਮਾੜੀ ਮੋਟੀ ਉਨੀਕ ਆਉਂਦੀ ਹੈ ਤਾਂ ਤੁਹਾਨੂੰ ਪਤਾ ਵੀ ਸੈਂਟਰ ਨਾਲ ਸਾਡਾ ਬੜਾ ਮਤਲਬ ਪੇਚਾ ਫਸਿਆ ਹੋਇਆ ਅਤੇ ਉਹ ਸਪੈਸ਼ਲ ਵਗੈਰਾ ਲਵਾ ਦਿੰਦੇ ਨੇ, ਪੰਜਾਬ ਨੂੰ ਬਦਨਾਮ ਕਰਦੇ ਨੇ। ਤੁਸੀਂ ਕੱਲ੍ਹ ਦੇਖਿਆ ਵੀ ਇੱਕ ਪਾਣੀ ਦਾ ਜਿਹੜਾ ਵੱਡਾ ਮਸਲਾ, ਜਿਹੜਾ ਕਿ ਪੰਜਾਬ ਦਾ ਪਾਣੀ ਹਰਿਆਣੇ 'ਚ ਲਿਆ ਜਾ ਰਿਹਾ ਨਾ, ਤਾਂ ਸੈਂਟਰ ਧੱਕਾ ਕਰ ਰਹੀ ਹੈ ਕਈ ਵਾਰੀ। ਹੁਣ ਦੇਖੋ ਸੀਜ਼ਨ ਚੱਲੀ ਜਾਂਦਾ ਅਤੇ ਨਾਲ ਦੇ ਉਹ ਸਪੈਸ਼ਲ ਲਾ ਦਿੰਦੇ ਨੇ, ਤਾਂ ਦਿੱਕਤ ਤਾਂ ਕੋਈ ਨਹੀਂ ਲਿਫਟਿੰਗ ਦੀ। ਪੰਜਾਬ ਵੱਲੋਂ, ਪੰਜਾਬ ਸਰਕਾਰ ਵੱਲੋਂ ਅਤੇ ਸਾਡੇ ਵੱਲੋਂ ਕਿਸੇ ਵੀ ਪ੍ਰਕਾਰ ਦੀ ਕੋਈ ਲਿਫਟਿੰਗ ਨਹੀਂ। ਅਤੇ ਰਹੀ ਗੱਲ ਤੁਸੀਂ ਕੁਛ ਆੜ੍ਹਤੀਆਂ ਦੀ ਗੱਲ ਕੀਤੀ ਹੈ, ਦੇਖੋ ਆੜ੍ਹਤੀਆਂ ਦੀ ਆਪਦੀ ਕੁਛ ਕਮੀਆਂ ਹੁੰਦੀਆਂ ਨੇ। ਮੈਂ ਬਸ ਦੱਸਣਾ ਚਾਹੁੰਦਾ, ਗੱਲ ਉਜਾਗਰ ਨਹੀਂ ਕਰਨਾ ਚਾਹੁੰਦਾ। ਇਹ ਗੱਲ ਤੁਸੀਂ ਦੇਖੋ ਵੀ ਤੁਸੀਂ ਮਹੀਨਾ 20 ਦਿਨ ਮੰਡੀ ਚੱਲ ਗਈ, ਤੁਸੀਂ ਪਹਿਲਾਂ ਦੌਰਾ ਕੀਤਾ ਸੀਗਾ, ਤੁਸੀਂ ਆਪ ਹੀ ਖੁਦ ਕਹਿ ਕੇ ਗਏ ਸੀਗੇ ਵੀ ਹਾਂਜੀ ਜਿਹੜਾ ਇਹ ਸਮੂਥਲੀ ਚੱਲ ਰਿਹਾ, ਅਤੇ ਅੱਜ ਫਿਰ ਕਿਵੇਂ ਕਹਿ ਸਕਦੇ ਆਪਾਂ ਇਸ ਗੱਲ ਨੂੰ? ਤੋ ਐਸੀ ਗੱਲ ਨਹੀਂ ਹੈਗੀ। ਲਗਭਗ ਸਾਰੀਆਂ ਮੰਡੀ 'ਚ ਮੇਰਾ ਦੌਰਾ ਖੁਦ ਮੈਂ ਆਪ ਕੀਤਾ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਪਹਿਲਾ ਚੇਅਰਮੈਨ, ਲੋਕ ਕਹਿੰਦੇ ਨੇ, ਮੈਂ ਨਹੀਂ ਕਿਹਾ, ਵੀ ਜਿੰਨੀਆਂ ਮੰਡੀਆਂ ਮੇਰੇ ਅਧੀਨ ਆਉਂਦੀਆਂ ਨੇ ਮਾਰਕੀਟ ਕਮੇਟੀ ਦੇ, ਖੁਦ ਆਪ ਜਾ ਕੇ ਮੈਂ ਉੱਥੇ ਦੌਰਾ ਕੀਤਾ, ਨਾ ਲਿਫਟਿੰਗ ਦੀ, ਨਾ ਉੱਥੇ ਬੋਲੀ ਦੀ, ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਈ ਅਤੇ ਨਾ ਆਉਣ ਦੇਣੀ ਹੈ।
ਦੂਸਰੇ ਪਾਸੇ ਜੇ ਮੇਰਾ ਬਾਰਿਸ਼ ਆ ਗਈ, ਇਹਦੇ ਤਾਂ ਪੁਖਤਾ ਪ੍ਰਬੰਧ ਨੇ।
ਬਿਲਕੁਲ ਬਿਲਕੁਲ, ਤੁਸੀਂ ਦੇਖੋ ਜਾ ਕੇ ਸਾਰੇ ਪੁਖਤਾ ਪ੍ਰਬੰਧ ਨੇ। ਹਰ ਇੱਕ ਆੜ੍ਹਤੀਏ ਕੋਲੇ ਅਸੀਂ ਪਹਿਲੇ ਮੈਂ ਹਦਾਇਤਾਂ ਕੀਤੀਆਂ ਸੀ। ਮੈਂ ਖੁਦ ਆਪ ਮੈਂ ਕਈ ਦਿਨ ਤੋਂ ਬਾਰਿਸ਼ ਦਾ ਅਲਰਟ ਹੋਇਆ ਸੀ ਤਾਂ ਮੈਂ ਖੁਦ ਆਪ ਜਾ ਕੇ ਆੜ੍ਹਤੀ ਨੂੰ ਮਿਲਿਆ ਸੀਗਾ ਕਿ ਭਾਈ ਤੁਹਾਡੇ ਕੋਲ ਤਰਪਾਲਾਂ ਵਗੈਰਾ ਪੂਰੀਆਂ ਨੇ, ਤਾਂ ਸਾਰਾ ਜਿਹੜਾ ਪ੍ਰਬੰਧ ਪੂਰਾ, ਤੁਸੀਂ ਮੰਡੀ ਦੇਖ ਸਕਦੇ ਹੋ, ਸਾਰੀਆਂ ਤਰਪਾਲਾਂ ਵਗੈਰਾ ਹੈਗੀਆਂ ਨੇ ਜੀ, ਕੋਈ ਦਿੱਕਤ ਨਹੀਂ ਹੈਗੀ।
ਮੈਂ ਅਸ਼ੋਕ ਕੁਮਾਰ, ਮਾਲਕ ਫਰਮ ਅਨਿਲ ਪੈਸਟੀਸਾਈਡ ਸਟੋਰ ਭੀਖੀ। ਦਾਣਾ ਮੰਡੀ ਦੇ ਵਿੱਚ ਮੇਰੀ ਕਣਕ ਦੇ ਘੱਟੋ ਘੱਟ 4000 ਗੱਟਾ ਮਾਰਕਫੈੱਡ ਨੂੰ ਲਿਫਟਿੰਗ ਹੋਣ ਵਾਲਾ ਪਿਆ ਹੈ, ਜੋ ਕਿ ਲਿਫਟਿੰਗ ਨਹੀਂ ਹੋ ਰਹੀ। ਉਹ ਵੱਡੀਆਂ ਦੁਕਾਨਾਂ ਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ ਤੇ ਉਹਨਾਂ ਤੋਂ ਡਰਦੇ ਵੀ ਨੇ। ਸਾਡੇ ਵਰਗਾ ਬਾਰ-ਬਾਰ ਰਿਕੁਐਸਟ ਕਰੀ ਜਾਂਦਾ ਖਰੀਦ ਏਜੰਸੀਆਂ ਦੇ ਇੰਸਪੈਕਟਰਾਂ ਨੂੰ, ਪਰ ਕੋਈ ਧਿਆਨ ਨਹੀਂ ਦਿੰਦੇ। ਜਦੋਂ ਵੀ ਕੋਈ ਉਹਨਾਂ ਨਾਲ ਕੋਈ ਗੱਲਬਾਤ ਕਰਦੇ ਆ, ਕਹਿੰਦੇ ਕੋਈ ਗੱਲ ਨਹੀਂ, ਚੱਕਿਆ ਜਾਊਗਾ। ਤੇ ਸਵੇਰ ਦੇ ਫਿਰ ਸਾਨੂੰ ਜਦੋਂ ਰਾਤ ਬਾਰਿਸ਼ ਹੋਈ, ਫਿਰ ਅਸੀਂ ਤਰਪਾਲਾਂ ਨਾਲ ਆਪਦੀਆਂ ਢੇਰੀਆਂ ਵੀ ਢੱਕੀਆਂ ਤੇ ਖਰੀਦਿਆ ਹੋਇਆ ਮਾਲ ਵੀ ਢੱਕਿਆ। ਸਵੇਰੇ ਅੱਜ ਆਉਣ ਸਾਰ ਬੋਲੇ ਸਾਨੂੰ ਵੀ ਇਸ ਵਿੱਚ ਖਰੀਦੇ ਹੋਏ ਮਾਲ ਦਾ ਚੱਕਾ ਲਗਾਇਆ ਜਾਵੇ। ਇਹ ਚੱਕੇ ਦੀ ਸਾਨੂੰ ਲੇਬਰ ਕੌਣ ਦੇਵੇਗਾ ਤੇ ਇਹਦਾ ਸਾਨੂੰ ਚੱਕੇ ਲਵਾਉਣ ਦਾ ਮਤਲਬ ਕੀ ਹੈ? ਅੱਜ ਮੇਰੀ ਲਾਸਟ ਤਰੀਕ 28 ਤਰੀਕ ਦੀ ਲੱਗੀ ਹੋਈ ਹੈ ਤੇ ਅੱਜ 2 ਮਈ ਹੋ ਗਈ ਤੇ ਸਾਡਾ ਕੋਈ ਮਾਲ ਦਾ ਕੋਈ ਹੱਲ ਨਹੀਂ। ਲਿਫਟਿੰਗ ਬਾਰੇ ਸਾਡੀ ਇਸ ਲਿਫਟਿੰਗ ਤੋਂ ਜਲਦੀ ਤੋਂ ਜਲਦੀ ਕਰਵਾਇਆ ਜਾਵੇ ਮਾਲ ਨੂੰ ਛੇਤੀ ਤੋਂ ਛੇਤੀ, ਤਾਂ ਕਿ ਸਾਡੀ ਲੇਬਰ ਵੀ ਆਪਦੇ ਘਰਾਂ ਨੂੰ ਜਾਂਦੀ ਹੋਵੇ ਤੇ ਅਸੀਂ ਵੀ ਆਪਦਾ ਕੋਈ ਸੰਬੰਧਿਤ ਜ਼ਿਮੀਂਦਾਰਾਂ ਨਾਲ ਹਿਸਾਬ ਕਿਤਾਬ ਕਰਦੇ ਹੋਈਏ।
ਤੁਸੀਂ ਸੁਣਿਆ, ਇਹ ਜ਼ਿਲ੍ਹਾ ਮਾਨਸਾ ਦੀ ਭਿੱਖੀ ਦੀ ਦਾਣਾ ਮੰਡੀ ਆ, ਅਨਾਜ ਮੰਡੀ, ਜਿਸ ਦੇ ਵਿੱਚ ਖੁੱਲੇ ਅਸਮਾਨ ਦੇ ਹੇਠਾਂ ਬੋਰੀਆਂ ਪਈਆਂ ਨੇ, ਬਾਰਦਾਨਾ ਪਿਆ, ਕਣਕ ਭਰੀ ਹੋਈ ਆ, ਪਰ ਉੱਪਰੋਂ ਰੱਬ ਦਾ ਕਹਿਰ ਦੇਖਣ ਨੂੰ ਮਿਲਿਆ। ਉੱਪਰੋਂ ਬਾਰਿਸ਼ ਆਈ, ਬਾਰਿਸ਼ ਦੇ ਵਿੱਚ ਦਾਣੇ ਤੱਕ ਵੀ ਰੁੜ ਗਏ, ਬੋਰੀਆਂ ਗਿੱਲੀਆਂ ਹੋ ਗਈਆਂ। ਤਾਂ ਉਹ ਬਾਰਿਸ਼ ਦੇ ਵਿੱਚ ਜੋ ਦਾਣਾ ਇੱਕ ਇੱਕ ਰੁੜਦਾ ਸੀ, ਤਾਂ ਉਹ ਦਾਣੇ ਨਹੀਂ ਸੀ ਰੁੜਦੇ। ਉਹ ਜਿਹੜੇ ਕਿਸਾਨ ਸੀ 6 ਮਹੀਨਿਆਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਸਾਡੀ ਫਸਲ ਕਦੋਂ ਵੱਢੇਂਗੇ ਅਸੀਂ, ਕਦੋਂ ਪੱਕੇਗੀ ਫਸਲ, ਕਦੋਂ ਵਾਢੀ ਕਰਕੇ ਕਿਸੇ ਦਾ ਕਰਜ਼ਾ ਤਾਰਾਂਗੇ, ਬੱਚਿਆਂ ਦੇ ਜਿਹੜੇ ਖਰਚੇ ਨੇ ਉਹ ਪੂਰੇ ਕਰਾਂਗੇ। ਪਰ ਉਹ ਇੱਕ ਇੱਕ ਦਾਣਾ ਜਦੋਂ ਮੀਂਹ ਦੇ ਵਿੱਚ ਜਾ ਰਿਹਾ ਸੀ ਤਾਂ ਉਹ ਕਿਸਾਨਾਂ ਦੇ ਅਰਮਾਨ ਸੀ, ਉਹ ਕਿਸਾਨਾਂ ਦੇ ਜਜ਼ਬਾਤ ਸੀ ਜੋ ਸ਼ਬਦਾਂ ਦੇ ਵਿੱਚ ਉਹ ਬਿਆਨ ਨਹੀਂ ਕਰ ਸਕਦੇ। ਕਈ ਕਿਸਾਨ ਅਜਿਹੇ ਨੇ ਜੋ ਸ਼ਬਦ ਕਹਿਣ ਲੱਗੇ ਵੀ ਰੋਣ ਲੱਗ ਜਾਂਦੇ ਨੇ, ਤਾਂ ਉਹ ਜਜ਼ਬਾਤ ਖੁਦ ਹੀ ਦੇਖ ਲੈਂਦੇ ਨੇ ਤਸਵੀਰਾਂ ਦੇ ਵਿੱਚ। ਤਾਂ ਇਹ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਵਾਲੇ ਦਾਅਵਿਆਂ ਦੀ ਪੋਲ ਤਾਂ ਜ਼ਰੂਰ ਖੁੱਲਦੀ ਹੋਈ ਨਜ਼ਰ ਆ ਰਹੀ ਆ। ਤਾਂ ਹੋਰ ਮੰਡੀਆਂ ਦੀਆਂ ਵੀ ਤਸਵੀਰਾਂ ਦਿਖਾਵਾਂਗੇ। ਦੂਜੇ ਪਾਸੇ ਲਿਫਟਿੰਗ ਨੂੰ ਲੈ ਕੇ ਕਿਸਾਨ ਦੇ ਵੱਲੋਂ ਤਾਂ ਗੱਲ ਕਰ ਦਿੱਤੀ, ਤਾਂ ਹੁਣ ਚੇਅਰਮੈਨ ਸਾਹਿਬ ਕੀ ਕਹਿ ਰਹੇ ਨੇ? ਚੇਅਰਮੈਨ ਸਾਹਿਬ ਕੇਂਦਰ ਦੇ ਉੱਤੇ ਠੀਕਰਾ ਭੰਨਦੇ ਹੋਏ ਨਜ਼ਰ ਆਏ। ਇੱਕ ਵਾਰ ਚੇਅਰਮੈਨ ਦੀ ਜ਼ੁਬਾਨੀ ਵੀ ਸੁਣ ਲਓ ਤੁਸੀਂ, ਚੇਅਰਮੈਨ ਸਾਹਿਬ ਦੀ ਵੀ ਸੁਣ ਲਈ। ਉਹ ਕਹਿੰਦੇ ਐਵੇਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਕੇਂਦਰ ਸਰਕਾਰ ਕਦੇ ਪਾਣੀਆਂ ਦੇ ਮੁੱਦੇ ਤੇ ਪੰਜਾਬ ਨੂੰ ਘੇਰ ਰਹੀ ਆ, ਪੰਜਾਬ ਨੂੰ ਸਿਰਫ ਬਦਨਾਮ ਕੀਤਾ ਜਾ ਰਿਹਾ। ਕਹਿੰਦੇ ਲਿਫਟਿੰਗ ਤਾਂ ਚੱਲ ਰਹੀ ਆ, ਸਹੀ ਚੱਲ ਰਹੀ ਆ। ਤਾਂ ਫਿਰ ਕਿਸਾਨ ਝੂਠ ਬੋਲ ਰਹੇ ਨੇ? ਤਾਂ ਸਵਾਲ ਜ਼ਰੂਰ ਵੱਡੇ ਨੇ। ਆਖਰ ਕਦੋਂ ਤੱਕ ਅਜਿਹੀ ਸਿਆਸਤ ਹੁੰਦੀ ਰਹੇਗੀ? ਕਦੋਂ ਤੱਕ ਆਪਣਾ ਠੀਕਰਾ, ਆਪਣੀ ਗਲਤੀ ਦੂਜਿਆਂ ਦੇ ਸਿਰ ਦੇ ਉੱਤੇ ਭੰਨੀ ਜਾਂਦੀ ਹੈ? ਦੇਖਣ ਵਾਲੀ ਗੱਲ ਹੈ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਸਾਰਿਆਂ ਦੇ ਨਾਲ ਗੱਲ।